ਦੇਖੋ, ਰਿਚੀ ਕੇਪੀ ਸਾਹਿਬ ਦਾ ਫਰਜ਼ੰਦ ਇੱਕ ਨੌਜਵਾਨ ਅਵਸਥਾ ਦੇ ਵਿੱਚ ਇੱਕ ਐਕਸੀਡੈਂਟ ਦੇ ਵਿੱਚ ਚਲਾ ਗਿਆ ਹੈ। ਉਹ ਇੱਕ ਬਹੁਤ ਹੀ ਸ਼ਰੀਫ ਬੱਚਾ, ਪਿਆਰ ਕਰਨ ਵਾਲਾ ਬੱਚਾ, ਇੱਕ ਸ਼ਰੀਫ ਪਰਿਵਾਰ ਦਾ ਬੱਚਾ, ਉਹ ਚਲਾ ਗਿਆ ਔਰ ਇਹਦਾ ਇਸ ਇਕੱਲੇ ਪਰਿਵਾਰ ਨੂੰ ਘਾਟਾ ਨਹੀਂ, ਸਾਨੂੰ ਸਾਰਿਆਂ ਨੂੰ ਘਾਟਾ ਹੈ। ਸੋ ਅੱਜ ਅਸੀਂ ਕੇਪੀ ਸਾਹਿਬ ਨਾਲ ਉਹਨਾਂ ਦਾ ਦੁੱਖ ਵੰਡਾਉਣ ਲਈ ਆਏ ਹਾਂ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਕੇਪੀ ਸਾਹਿਬ ਨੂੰ, ਇਹ ਬਹੁਤ ਵੱਡਾ ਦੁੱਖਾਂ ਦਾ ਪਹਾੜ ਹੈ, ਸੋ ਇਹਦੀ ਇਹ ਜਿਹੜਾ ਇਹ ਚੋਟ ਹੈ, ਇਹਨੂੰ ਸਹਿਣ ਦੀ ਸਮਰੱਥਾ ਬਖਸ਼ਣ, ਓਟ ਆਸਰਾ ਬਖਸ਼ਣ।
ਸਰ, ਕਿਤੇ ਨਾ ਕਿਤੇ ਸਮਝਦੇ ਹੋ ਕਿ ਮਾਂ ਪਿਓ ਜਿਹੜਾ ਬੱਚਿਆਂ ਨੂੰ ਜਦੋਂ ਗੱਡੀਆਂ ਫੜਾ ਦਿੰਦਾ ਹੈ ਜਾਂ ਪੀ ਖਾ ਕੇ ਰਾਤ ਨੂੰ ਗੱਡੀ ਚਲਾਉਂਦੇ ਨੇ, ਤਾਂ ਉਦੋਂ ਹੀ ਇਹੋ ਜਿਹੇ ਹਾਦਸੇ ਸਰ ਵਾਪਰਦੇ ਆ। ਤਾਂ ਸਰ, ਕਾਨੂੰਨ ਨੂੰ ਜਾਂ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ ਕਿ ਕਿਤੇ ਨਾ ਕਿਤੇ ਸਖਤੀ ਨਹੀਂ ਵਰਤੀ ਜਾ ਰਹੀ, ਜਿਹੜਾ ਸ਼ਹਿਰ ਦੇ ਵਿੱਚ ਇੱਦਾਂ ਦੇ ਹਾਦਸੇ ਹੁੰਦੇ ਨੇ?
ਦੇਖੋ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ। ਜਿੱਥੇ ਕਿਤੇ ਕੋਈ ਕਮੀ ਹੈ, ਉਹ ਰਿਵਿਊ ਹੋ ਜਾਏਗੀ, ਲੇਕਿਨ ਹੁਣ ਇਹ ਚੀਜ਼ਾਂ ਕਿਸੇ ਦੇ ਹੱਥ 'ਚ ਨਹੀਂ ਹੈ, ਇਹ ਹੱਥ 'ਚ ਨਹੀਂ ਹੈ। ਤੋ ਜੇਕਰ ਕੋਈ ਕਮੀ ਹੈ ਤੇ ਤੁਸੀਂ ਸਾਡੇ ਧਿਆਨ 'ਚ ਲਿਆਓ, ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆਓ, ਉਹ ਦੂਰ ਕੀਤੀ ਜਾਏਗੀ। ਪਰ ਅੱਜ ਦਾ ਸਮਾਂ ਇਹ ਹੈ ਵੀ ਬਹੁਤ ਵੱਡਾ ਦੁੱਖ ਹੈ, ਸੋ ਅਸੀਂ ਸਾਰੇ ਦੁੱਖ 'ਚ ਸ਼ਾਮਲ ਹੋਏ ਹਾਂ।